ਕਿੰਨੇ ਕੁ ਐਕਸਾਈਟਮੈਂਟ ਹੋ ਰਹੀ ਹੈ ਕੱਲ ਨੂੰ ਲੈ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਸਾਈਟਮੈਂਟ ਆ ਕਿ ਹਾਂ ਵੀ ਸਾਲ ਬਾਅਦ ਬਰਥਡੇ ਆਉਂਦਾ ਵਾ, ਕਿ ਸਾਰੇ ਜਾਣੇ ਆਪਣੇ ਕੇਕ ਕੱਟਦੇ ਆ, ਕਿ ਸਾਨੂੰ ਇਹ ਵੀ ਖੁਸ਼ੀ ਹੈ ਕਿ ਅੱਜ ਭਗਵਾਨ ਕ੍ਰਿਸ਼ਨ ਜੀ ਦਾ janmashtami ਹੈ, ਉਹਨਾਂ ਦਾ ਕੇਕ ਕੱਟੂਗੇ ਸਾਰੇ ਜਾਣੇ, ਬਹੁਤ ਵਧੀਆ ਲੱਗ ਰਿਹਾ।
ਤੇ ਅੱਜ
janmashtami ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਡ ਹੈਗੇ ਹਾਂ ਅਸੀਂ, ਠੀਕ ਹੈ, ਕਿਉਂਕਿ ਇਹ ਪਾਵਨ ਤਿਉਹਾਰ ਕ੍ਰਿਸ਼ਨ ਜੀ ਦਾ ਤਿਉਹਾਰ ਆ ਤੇ ਪੂਰਾ ਪੂਰਾ ਮੁਲਕ ਇਸ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਜੀ। ਜੀ। ਜੀ।
ਤੇ ਅਸੀਂ ਪੂਰੀ ਸ਼ਰਮਾ ਫੈਮਿਲੀ ਇਸ ਮੌਕੇ ਤੇ ਠੀਕ ਗਊ ਧਾਮ ਮੱਥਾ ਟੇਕਣ ਆਏ ਹਾਂ ਤੇ ਨਾਲ ਸਾਡੇ ਠਾਕੁਰ ਜੀ ਨੇ।
ਜੀ। ਜੀ।
ਬੋਲੋ ਰਾਧੇ ਰਾਧੇ।
ਰਾਧੇ ਰਾਧੇ।
ਉਹਨਾਂ ਨੇ ਜਿਸ ਧਰਤੀ 'ਤੇ ਜਨਮ ਲਿਆ ਸੀਗਾ ਬੁਰਾਈਆਂ ਨੂੰ ਮਿਟਾਉਣ ਲਈ, ਅੱਛਾਈ ਨੂੰ ਅੱਗੇ ਵਧਾਉਣ ਲਈ, ਇਸ ਲਈ ਸਾਡੇ ਕਾन्ਹਾ ਜੀ ਦਾ ਉਤਸਵ ਹੈਗਾ, ਅਸੀਂ ਧੂਮਧਾਮ ਨਾਲ ਮਨਾਵਾਂਗੇ ਜੀ।
ਜੀ। ਬਿਲਕੁਲ। ਜੀ। The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਕੱਲ ਜਿਹੜੀ ਹੈ janmashtami ਹੈ ਤੇ ਅੱਜ ਅਸੀਂ ਗੋਬਿੰਦ ਗੋਧਾਮ ਪਹੁੰਚੇ ਹਾਂ, ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਕਿ ਕਿੰਨੇ ਜਿਹੜੇ ਜ਼ੋਰ ਸ਼ੋਰ ਨਾਲ ਜਿਹੜੀਆਂ ਤਿਆਰੀਆਂ ਨੇ ਚੱਲ ਰਹੀਆਂ ਨੇ। ਸੋ ਇੱਥੇ ਜਿਹੜੇ ਕਾਫੀ ਲੋਕ ਜਿਹੜੇ ਮੌਜੂਦ ਨੇ, ਜੋ ਕਿ janmashtami ਦੀ ਤਿਆਰੀਆਂ ਦੇ ਵਿੱਚ ਜਿਹੜਾ ਪੂਰੇ ਜ਼ੋਰ ਸ਼ੋਰ ਨਾਲ ਜਿਹੜੇ ਤਿਆਰੀਆਂ ਕਰ ਰਹੇ ਨੇ। ਇੱਕ ਸਾਡੇ ਨਾਲ ਮੈਮ ਮੌਜੂਦ ਨੇ ਜੋ ਕਿ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਤਿਆਰ ਸ਼ਿਆਰ ਹੋ ਕੇ ਆਏ ਨੇ ਤੇ ਨਾਲ ਜੋੜਾ ਵੀ ਲੈ ਕੇ ਆਏ। ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਮ, ਕ੍ਰਿਸ਼ਨ ਜੀ ਦੀ ਮੂਰਤੀ ਲੈ ਕੇ ਆਏ ਹੋ, ਕਿੰਨੇ ਕੁ ਜ਼ਿਆਦਾ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ?
ਬਹੁਤ ਜ਼ਿਆਦਾ, ਬਹੁਤ ਵਧੀਆ ਹੈ, ਬਹੁਤ ਸੁੰਦਰ ਲੱਗ ਰਿਹਾ ਸਾਰਾ ਦਰਬਾਰ, ਬਹੁਤ ਖੁਸ਼ ਹਾਂ ਮੈਂ ਇਸ ਚੀਜ਼ ਤੋਂ।
ਤੇ ਅੱਜ ਮੈਮ ਕਿੰਨੇ ਕੁ ਐਕਸਾਈਟਮੈਂਟ ਹੋ ਰਹੀ ਹੈ ਕੱਲ ਨੂੰ ਲੈ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਸਾਈਟਮੈਂਟ ਆ ਕਿ ਹਾਂ ਵੀ ਸਾਲ ਬਾਅਦ ਬਰਥਡੇ ਆਉਂਦਾ ਵਾ, ਕਿ ਸਾਰੇ ਜਾਣੇ ਆਪਣੇ ਕੇਕ ਕੱਟਦੇ ਆ, ਕਿ ਸਾਨੂੰ ਇਹ ਵੀ ਖੁਸ਼ੀ ਹੈ ਕਿ ਅੱਜ ਭਗਵਾਨ ਕ੍ਰਿਸ਼ਨ ਜੀ ਦਾ janmashtami ਹੈ, ਉਹਨਾਂ ਦਾ ਕੇਕ ਕੱਟੂਗੇ ਸਾਰੇ ਜਾਣੇ, ਬਹੁਤ ਵਧੀਆ ਲੱਗ ਰਿਹਾ।
ਤੇ ਅੱਜ ਤੁਸੀਂ ਕ੍ਰਿਸ਼ਨ ਜੀ ਦੀ ਮੂਰਤੀ ਲੈ ਕੇ ਆਏ ਹੋ, ਪਹਿਲਾਂ ਤਾਂ ਇਹ ਦੱਸੋ ਇੰਨਾ ਜ਼ਿਆਦਾ ਵਧੀਆ ਤਰੀਕੇ ਨਾਲ ਮਾਲਾ ਮੁਲਾ ਪਾਈ ਹੋਈ ਹੈ, ਕਿਸ ਤਰੀਕੇ ਨਾਲ ਮਤਲਬ ਆਏ ਸੀਗੇ?
ਇਹਨਾਂ ਦਾ ਬਰਥਡੇ ਕਰਕੇ ਕਿ ਵਾਧਾ ਹੋਵੇ ਸਾਡੀ ਫੈਮਿਲੀ ਦਾ ਵੀ, ਸਾਡੇ ਕਾਰੋਬਾਰ ਦਾ, ਕਿ ਹਾਂ ਇਸ ਕਰਕੇ ਆਏ ਸੀ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ। ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਨੇ ਬੜੇ ਜ਼ੋਰੋ ਸ਼ੋਰ ਨਾਲ ਚੱਲ ਰਹੀਆਂ ਨੇ। ਤੇ ਸਰ, ਪਹਿਲਾਂ ਤਾਂ ਇਹ ਦੱਸੋ janmashtami ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਐਕਸਾਈਟਿਡ ਹੋ?
janmashtami ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਡ ਹੈਗੇ ਹਾਂ ਅਸੀਂ, ਠੀਕ ਹੈ, ਕਿਉਂਕਿ ਇਹ ਪਾਵਨ ਤਿਉਹਾਰ ਕ੍ਰਿਸ਼ਨ ਜੀ ਦਾ ਤਿਉਹਾਰ ਆ ਤੇ ਪੂਰਾ ਪੂਰਾ ਮੁਲਕ ਇਸ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਠੀਕ ਹੈ, ਤੇ ਅਸੀਂ ਪੂਰੀ ਸ਼ਰਮਾ ਫੈਮਿਲੀ ਇਸ ਮੌਕੇ ਤੇ ਠੀਕ ਗਊ ਧਾਮ ਮੱਥਾ ਟੇਕਣ ਆਏ ਹਾਂ ਤੇ ਨਾਲ ਸਾਡੇ ਠਾਕੁਰ ਜੀ ਨੇ।
ਜੀ। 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 ਜੀ।
ਬੋਲੋ ਰਾਧੇ ਰਾਧੇ।
ਰਾਧੇ ਰਾਧੇ।
ਬੋਲੋ ਹਰੇ krishna.
ਹਰੇ krishna.
ਕਿਆ ਬਾਤ ਹੈ, ਕਿਆ ਬਾਤ ਹੈ। ਮਤਲਬ ਪੂਰੀ ਫੈਮਿਲੀ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਆ। ਕੱਲ ਦੀਆਂ ਕਿੰਨੇ ਕੁ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ?
ਖੂਬ ਕੱਲ੍ਹ ਦੀਆਂ ਖੂਬ ਤਿਆਰੀ ਚੱਲਦੀਆਂ ਹੈ, ਠੀਕ ਹੈ ਜੀ।
ਹੂੰ।
ਪੂਰੇ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਜਗ੍ਹਾ ਦੇ ਉੱਤੇ ਖੂਬ ਧੂਮਧਾਮ ਨਾਲ janmashtami ਦਾ ਮਹੋਤਸਵ ਮਨਾਇਆ ਜਾ ਰਿਹਾ ਹੈ।
ਹੂੰ। ਹੂੰ। ਅੱਛਾ, ਜਿਵੇਂ ਨਾ ਸਕੂਲਾਂ ਦੇ ਵਿੱਚ ਵੀ ਫੰਕਸ਼ਨ ਹੁੰਦਾ ਹੈ ਕਿ ਹਾਂ ਬੱਚਿਆਂ ਨੂੰ ਜਿਹੜਾ ਕ੍ਰਿਸ਼ਨ ਜੀ ਬਣਾਇਆ ਜਾਂਦਾ, ਲੱਡੂ ਗੋਪਾਲ ਬਣਾਇਆ ਜਾਂਦਾ, ਤੇ ਕੱਲ ਤੁਸੀਂ ਆਪਣੇ ਲੱਡੂ ਨੂੰ ਲੱਡੂ ਗੋਪਾਲ ਜੀ ਬਣਾਓਗੇ?
ਬਿਲਕੁਲ ਬਣਾਵਾਂਗੇ ਜੀ। ਤੇ ਕੱਲ੍ਹ ਹਜੇ ਜਿਹੜਾ ਬੀਤਾ ਹੈ ਕੱਲ੍ਹ ਆ ਮੇਰੀ ਡਾਟਰ ਵੀ ਰਾਧਾ ਬਣੀ ਸੀਗੀ, ਠੀਕ ਹੈ, ਤੇ ਹੁਣ ਕੱਲ੍ਹ ਇਸ ਨੂੰ ਅਸੀਂ ਲੱਡੂ ਗੋਪਾਲ ਜੀ ਬਣਾਵਾਂਗੇ ਜੀ।
ਜੀ। ਜੀ। ਕਿਆ ਬਾਤ ਹੈ। ਅੱਛਾ, ਤੁਹਾਨੂੰ ਪਤਾ ਤੁਸੀਂ ਕੀ ਬਣੇ ਸੀਗੇ?
मैं हमारे स्कूल में फंक्शन ही था।
फंक्शन।
ये बनी थी।
अच्छा, ये बने थे तो ये तो अभी छोटा ही बहुत है।
ਰਾਧੇ ਰਾਧੇ ਬੋਲੋ, ਬੋਲੋ ਰਾਧੇ ਰਾਧੇ।
हाँ जी, ਰਾਧੇ ਰਾਧੇ,
ਕਾਫੀ ਛੋਟੇ ਆ। ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ ਕੱਲ ਦੀਆਂ ਤਿਆਰੀਆਂ ਨੂੰ ਲੈ ਕੇ? ਕੱਲ 26 ਜਿਹੜਾ ਅਗਸਤ ਹੈ, janmashtami ਹੈ, ਕੀ ਕਹਿਣਾ ਚਾਹੋਗੇ?
ਕ੍ਰਿਸ਼ਨ ਜੀ ਦਾ ਇਹ ਪਾਵਨ ਤਿਉਹਾਰ ਆ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਇਹ।
ਜੀ।
ਇਹਦੇ ਵਿੱਚ ਲੈ ਕੇ ਸਾਰੇ ਮਤਲਬ ਪੂਰੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ।
ਜੀ, ਤੇ ਕੱਲ ਜਿਹੜਾ ਕ੍ਰਿਸ਼ਨ ਜੀ ਦਾ ਜਨਮ ਦਿਵਸ ਵੀ ਹੈ ਕਿ ਜਨਮ ਹੋਣਾ ਕੱਲ ਨੂੰ, ਹੈ ਨਾ, ਵੀ ਹਰ ਕਿਸੇ ਦੀ ਇੱਕ ਆਪਣੀ ਸ਼ਰਧਾ ਹੁੰਦੀ ਹੈ, ਤੁਹਾਡੀ ਕੀ ਸ਼ਰਧਾ ਹੈ?
ਸ਼ਰਧਾ ਵੀ ਸਾਰੇ ਮਤਲਬ ਸੰਸਾਰ ਦੇ ਵਿੱਚ ਸੁੱਖ ਸ਼ਾਂਤੀ ਰੱਖੇ, ਕ੍ਰਿਸ਼ਨ ਜੀ ਦੇ ਨਾਲ ਹੀ ਇਹਨਾਂ ਦੀ ਬਣਾਉਂਦੇ।
ਜੀ।
ਜੈ ਰਾਧੇ ਰਾਧੇ, ਹਰੇ krishna.
ਜੈ ਹੋ ਰਾਧੇ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨ।
ਸੋ ਤਿਆਰੀਆਂ ਜਿਹੜੀਆਂ ਦਿਖਾ ਦਿੱਤੀਆਂ ਨੇ, ਲੋਕ ਜਿਹੜੇ ਨੇ ਆਪਣੇ ਲੱਡੂ ਗੋਪਾਲ ਨੂੰ ਇੱਥੇ ਲੈ ਕੇ ਆਏ ਹੋਏ ਨੇ। ਇੱਥੇ ਜਿਹੜੇ ਪੂਰੇ ਇਹ ਜਿਹੜੇ ਤਿਆਰ ਮੇਕਅਪ ਕਰਕੇ ਆਪਾਂ ਕਹਿ ਸਕਦੇ ਹਾਂ, ਪੂਰਾ ਤਿਆਰ ਸ਼ਿਆਰ ਕਰਕੇ ਲੈ ਕੇ ਆਏ ਨੇ। ਮੈਮ, ਕੀ ਕਹਿਣਾ ਚਾਹੋਗੇ?
बहुत अच्छा लग रहा है, लड्डू गोपाल के साथ चल रहे हैं।
ਜੀ।
हाँ जी, इनकी सेवा हर टाइम करने को मिले।
ਅੱਛਾ, ਤੁਸੀਂ ਆਪਣੇ ਘਰੇ ਰੱਖੇ ਹੋਏ ਨੇ, ਘਰ ਦੇ ਨੇ ਇਹ?
हाँ जी, हाँ जी।
ਘਰੇ ਵਾਲੇ ਲੈ ਕੇ ਆਏ। ਤੇ ਅੱਜ ਇਹਨਾਂ ਨੂੰ ਲੈ ਕੇ ਆਉਣ ਦਾ ਖਾਸ ਮਕਸਦ ਕੀ ਹੈ?
वैसे कल तो आ नहीं पाएंगे, घर पे ही तैयारी कर लेंगे ना इनके लिए, इसलिए आज चल दर्शन करके भी आ जाएंगे, इन्हें भी करवा के घुमा फिरा के ले आएंगे, इसलिए।
ਜੀ। ਜੀ। ਜੀ, ਤੇ ਕੱਲ ਤੁਹਾਨੂੰ ਪਤਾ ਕਿ janmashtami ਕਿਉਂ ਮਨਾਈ ਜਾਂਦੀ?
janmashtami चलो बोलोगे ना कुछ हम।
ਬੋਲਣਾ ਕੀ ਆ, ਸਾਡੇ ਠਾਕੁਰ ਜੀ ਆਏ ਸੀਗੇ, ਸਾਡੇ ਕਾन्ਹਾ ਜੀ ਦਾ ਜਨਮ ਹੋਇਆ ਸੀਗਾ।
हाँ जी, वही ना।
ਜੀ।
ਹਾਂ, ਉਹਨਾਂ ਨੇ ਜਿਸ ਧਰਤੀ 'ਤੇ ਜਨਮ ਲਿਆ ਸੀਗਾ ਬੁਰਾਈਆਂ ਨੂੰ ਮਿਟਾਉਣ ਲਈ, ਅੱਛਾਈ ਨੂੰ ਅੱਗੇ ਵਧਾਉਣ ਲਈ, ਇਸ ਲਈ ਸਾਡੇ ਕਾन्ਹਾ ਜੀ ਦਾ ਉਤਸਵ ਹੈਗਾ, ਅਸੀਂ ਧੂਮਧਾਮ ਨਾਲ ਮਨਾਵਾਂਗੇ ਜੀ।
ਜੀ, ਬਿਲਕੁਲ। ਜੀ। ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹਜੇ ਤੱਕ ਤਾਂ ਅਸੀਂ ਗੋਬਿੰਦ ਗੋਧਾਮ ਦੇ ਵਿੱਚ ਦਿਖਾਇਆ ਕਿਸ ਤਰੀਕੇ ਨਾਲ ਜਿਹੜਾ ਜੋਸ਼ ਪੂਰੇ ਉਤਸ਼ਾਹ ਨਾਲ ਜਿਹੜਾ ਆ janmashtami ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਅੱਜ ਅਸੀਂ ਦੁਕਾਨ ਦੇ ਵਿੱਚ ਵੀ ਮੌਜੂਦ ਆ ਜਿੱਥੇ ਕਿ ਲੱਡੂ ਗੋਪਾਲ ਜੀ ਦੇ ਕੱਪੜੇ, ਉਹਨਾਂ ਦਾ ਸ਼ਿੰਗਾਰ ਜਿਹੜਾ ਮਿਲ ਰਿਹਾ। ਮੈਮ, ਕਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਤੇ?
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਮਤਲਬ ਇੰਨਾ ਜ਼ਿਆਦਾ ਉਤਸ਼ਾਹ ਹੈ, ਕਸਟਮਰ ਬਹੁਤ ਰੈਗੂਲਰ, ਮਤਲਬ ਰੈਗੂਲਰ ਰੂਟੀਨ ਦੇ ਵਿੱਚ ਆ ਰਹੇ ਹੈ।
ਜੀ।
ਔਰ ਮਤਲਬ ਪਹਿਲੇ ਤੇ ਠਾਕੁਰ ਜੀ ਦੀ ਇੰਨੀ ਨਹੀਂ ਸੀ ਇਹਨਾਂ ਦਾ ਨਾ, ਮਤਲਬ ਇਹ ਕਹਿ ਸਕਦੇ ਆ ਕਿ ਇਹਨਾਂ ਦੀ ਮਹਾਨਤਾ ਇੰਨੀ ਨਹੀਂ ਸੀ, ਪਰ ਹੁਣ ਠਾਕੁਰ ਜੀ ਦਾ ਜਿਹੜਾ ਮਤਲਬ ਗੋਬਿੰਦ ਗੋਧਾਮ ਦੇ ਨਾਲ ਹੀ ਜਿਹੜੇ ਅਟੈਚ ਹੈ ਕਸਟਮਰ, ਉਹ ਬਹੁਤ ਹੀ ਮਤਲਬ ਉਤਸ਼ਾਹ ਹੈ ਉਹਨਾਂ ਦਾ ਇਸ ਰੂਟੀਨ ਦੇ ਵਿੱਚ।
ਹੂੰ।
ਮਤਲਬ ਸਾਨੂੰ 15-20 ਦਿਨ ਹੋ ਗਿਆ ਰੈਗੂਲਰ, ਰਾਤੀ 11 ਵੀ ਵੱਜ ਰਹੇ ਹੈ ਕਿ ਕਸਟਮਰ ਡੇਲੀ ਆ ਰਹੇ ਹੈ।
ਜੀ, ਕਿਆ ਬਾਤ ਹੈ। ਇਸ ਵਾਰੀ ਜਿਹੜੇ ਕਿਹੜੇ ਵਸਤਰ ਜਿਹੜੇ ਸਭ ਤੋਂ ਜ਼ਿਆਦਾ ਲੋਕਾਂ ਵੱਲੋਂ ਮੰਗੇ ਜਾ ਰਹੇ ਤੇ ਕਿਸ ਚੀਜ਼ ਦੀ ਡਿਮਾਂਡ ਜਿਹੜੀ ਸਭ ਤੋਂ ਜ਼ਿਆਦਾ ਜਿਹੜੀ ਕੀਤੀ ਜਾ ਰਹੀ ਹੈ?
इस बार सब तो ज़्यादा जैसे चोली वाली ड्रेसेस हैं, वो सारी ठाकुर जी की अवेलेबल है यहाँ पे, और कस्टमर भी डिमांड पे है कि कस्टमर भी आके वही मांगते हैं कि चोली वाली ड्रेसेस ही।
ਜੀ। ਜੀ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕੱਲ ਨੂੰ ਲੈ ਕੇ, ਤੁਸੀਂ ਆਪ ਦੱਸੋ, ਤੁਹਾਨੂੰ janmashtami ਨੂੰ ਲੈ ਕੇ ਤੁਹਾਡੇ ਅੰਦਰ ਕਿੰਨਾ ਕੁ ਜ਼ਿਆਦਾ ਉਤਸ਼ਾਹ ਹੈ?
ਦੇਖੋ ਜੀ, ਗੋਬਿੰਦ ਗੋਧਾਮ ਦੀ ਜਨਮ ਅਸ਼ਟਮੀ ਹੈ ਜਿਹੜੀ, ਉਹ ਦੇਖਣ ਵਾਲੀ ਹੁੰਦੀ ਹੈ। ਉਹ ਕਹਿੰਦੇ ਹੈ ਕਿ ਮੇਰੇ ਸੁਣਨ ਦੇ ਵਿੱਚ ਕਿ ਦੇਖਣ 'ਚ ਹੀ ਹੈ ਕਿ ਗਰੋਥ ਹੀ ਹੋ ਰਹੀ ਹੈ।
ਜੀ।
ਪਹਿਲੇ ਥੋੜ੍ਹੇ ਪੰਜਾਬ ਦੇ ਵਿੱਚ, ਹੁਣ ਪੂਰੀ ਵਰਲਡ ਦੇ ਵਿੱਚ ਇੱਕ ਹਿਸਾਬ ਦਾ ਕਹਿ ਸਕਦੇ ਹਾਂ ਕਿ ਪੂਰੀ ਜਗ੍ਹਾ ਹੀ ਗੋਬਿੰਦ ਗੋਧਾਮ ਦੀ ਜਨਮਅਸ਼ਟਮੀ ਪੂਰੀ ਧੂਮਧਾਮ ਨਾਲ ਮਨਾਈ ਜਾਂਦੀ ਹੈ।
ਤੇ ਮੈਮ
ਇੱਥੋਂ ਦੀ ਲਾਈਟਿੰਗ, ਇੱਥੋਂ ਦੇ ਗਊਧਾਮ ਦੀ ਜਿਹੜੀ ਸੇਵਾ ਹੁੰਦੀ ਹੈ ਗਊਆਂ ਦੀ, ਉਹ ਸਭ ਕੁਝ ਦੇਖਣ ਵਾਲਾ ਹੁੰਦਾ ਹੈ ਇੱਥੇ।
ਜੀ।
ਰਾਤੀ 12 ਵਜੇ ਇੱਥੇ ਬਹੁਤ ਰਸ਼ ਹੁੰਦਾ ਔਰ ਆ ਕੇ ਲਾਈਟਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ ਸਾਰੇ ਜਾਣੇ।
ਤੇ ਮੈਮ, ਤੁਹਾਡੇ ਕੋਲੋਂ ਕੀ ਕੀ ਜਿਹੜਾ ਹੈ ਸਮਾਨ ਜਿਹੜਾ ਮਿਲਦਾ, ਕਿਹੜੇ ਸ਼ਿੰਗਾਰ ਦਾ ਸਮਾਨ ਹੁੰਦਾ ਤੇ ਕਿਹੜੇ ਉਹਨਾਂ ਦਾ ਜਿਹੜੇ ਆਪਾਂ ਕਹਿ ਸਕਦੇ ਜਿਹੜੇ ਵਸਤਰ ਹੁੰਦੇ ਨੇ, ਕਿਹੜੇ ਕਿਹੜੇ ਹੈਗੇ ਤੁਹਾਡੇ ਕੋਲ?
ਲੱਡੂ ਗੋਪਾਲ ਜੀ ਦੇ ਸਾਡੇ ਇੱਥੇ ਜੁਗਲ ਜੋੜੀ ਦੇ ਡਰੈਸਿਸ ਹੈ।
ਜੀ।
ਸਾਰੇ ਹੀ ਮੰਦਿਰ ਦੇ ਵਿੱਚ ਜਿੰਨੇ ਵੀ ਯੂਜ਼ ਕਰਦੇ ਆ ਅਸੀਂ, ਜਿੰਨੇ ਵੀ ਵਸਤਰ ਪਹਿਨਾਏ ਜਾਂਦੇ ਆ, 0 ਨੰਬਰ ਤੋਂ ਲੈ ਕੇ 21 ਨੰਬਰ ਤੱਕ ਸਾਡੇ ਕੋਲ ਡਰੈਸਿਸ ਅਵੇਲੇਬਲ ਹੁੰਦੀਆਂ ਔਰ ਜੁਗਲ ਜੋੜੀ ਦੀ ਵੀ, ਬੜੇ ਠਾਕੁਰ ਜੀ ਦੀ ਵੀ ਡਰੈਸਿਸ ਇੱਥੇ ਅਵੇਲੇਬਲ ਹੁੰਦੀਆਂ।
ਜੀ, ਤੇ ਸ਼ਿੰਗਾਰ ਦਾ ਸਮਾਨ ਕਿਹੜਾ ਕਿਹੜਾ ਹੁੰਦਾ ਤੁਹਾਡੇ
ਸ਼ਿੰਗਾਰ ਦਾ ਬਹੁਤ ਸਮਾਨ ਹੈ ਜੀ, ਪਗੜੀ ਹੈ, ਬਾਂਸੁਰੀ ਹੈ, ਮੁਕਟ ਹੈ, ਉਹਨਾਂ ਦੇ ਕੰਗਨ ਹੈ। ਠਾਕੁਰ ਜੀ ਦਾ ਤਾਂ ਸਮਾਨ ਇੱਦਾਂ ਦਾ ਕਾਊਂਟਿੰਗ ਕਰਨ ਲੱਗੋ ਤਾਂ ਪੂਰਾ ਹੀ ਨਹੀਂ ਹੋ ਸਕਦਾ, ਪੂਰਾ ਹੀ ਨਹੀਂ ਹੋ ਸਕਦਾ।
ਕੋਲ? ਬਿਲਕੁਲ, ਬਿਲਕੁਲ ਜੀ।